ਕੱਲ ਪੀਬੀ 32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਅੱਜ ਇੱਕ ਅਜਿਹੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਜੋ ਇੱਕ ਵਾਰ ਤਾਂ ਕਾਂਬਾ ਛੇੜ ਦਿੰਦੀ ਹੈ। ਅਸੀਂ ਇਸ ਸਮੇਂ ਸਲੋ ਪਿੰਡ ਵਿਖੇ ਮੌਜੂਦ ਹਾਂ ਔਰ ਇੱਕ ਗਰੀਬ ਪਰਿਵਾਰ ਉੱਥੇ ਪਹੁੰਚੇ ਹੋਏ ਹਾਂ ਔਰ ਇਹਨਾਂ ਤੇ ਇੱਕ ਕਿਆਮਤ ਦੀ ਰਾਤ ਆਉਂਦੀ ਹੈ ਜੀ। 3-4 ਦਿਨ ਪਹਿਲਾਂ ਇਹ ਭੈਣ ਜੀ ਹੁਣੀ ਨੇ, ਇਹਨਾਂ ਦੇ ਹਸਬੈਂਡ ਜਿਹੜੇ ਆ ਉਹ ਮੋਟਰਸਾਈਕਲ ਤੇ ਆ ਰਹੇ ਸੀ ਤਾਂ ਐਕਸੀਡੈਂਟ ਹੋ ਜਾਂਦਾ, ਜਿਸ ਤੋਂ ਬਾਅਦ ਐਮਰਜੈਂਸੀ ਹਾਲਾਤਾਂ ਵਿੱਚ ਉਹਨਾਂ ਨੂੰ ਪੀਜੀਆਈ ਵਿਖੇ ਲਿਜਾਇਆ ਜਾਂਦਾ। ਉੱਥੇ ਉਹਨਾਂ ਦਾ ਆਪਰੇਸ਼ਨ ਹੋਣਾ ਰੀੜ੍ਹ ਦੀ ਹੱਡੀ ਦਾ, ਪਰ ਰੀੜ੍ਹ ਦੀ ਹੱਡੀ ਇਸ ਪਰਿਵਾਰ ਦੀ ਟੁੱਟ ਚੁੱਕੀ ਆ। ਅੱਖਾਂ ਵਿੱਚ ਤੁਸੀਂ ਹੰਝੂ ਜਿਹੜੇ ਸਾਫ਼-ਸਾਫ਼ ਦੇਖ ਸਕਦੇ ਹੋ, ਬਹੁਤ ਸਾਰੇ ਸਵਾਲ ਖੜੇ ਕਰਦੇ ਆ ਹੰਝੂ। ਇਹ ਭੈਣ ਹੁਣਾਂ ਨੇ ਸਮੁੰਦਰ ਨਿਚੋੜਨ ਤੱਕ ਦੀ ਕੋਸ਼ਿਸ਼ ਕੀਤੀ, ਮਤਲਬ ਮੇਰੇ ਇਹ ਕਹਿਣ ਦਾ ਕਿ ਕਈ ਥਾਂ ਤੇ ਗਏ, ਕੋਈ ਬੰਦਾ ਵੀ ਨਹੀਂ ਛੱਡਿਆ ਜਿਹਦੀ ਮਿੰਨਤ ਤਰਲਾ ਨਹੀਂ ਕੀਤਾ ਕਿ ਮਦਦ ਕਰੋ, ਪਰ ਇਸ ਔਖੀ ਘੜੀ ਕੋਈ ਵੀ ਨਾਲ ਨਹੀਂ ਖੜਦਾ ਪਿਆ। ਆਹ ਬੱਚੇ ਨੇ, ਹਾਲਾਂਕਿ ਮੈਂ ਵੀ ਗੱਲ ਸਪਸ਼ਟ ਕਰ ਦੇਵਾਂ ਕਿ ਭੈਣ ਹੁਣਾਂ ਦਾ, ਕਿਉਂਕਿ ਤਰਾਸਦੀ ਹੈ ਜ਼ਿੰਦਗੀ 'ਚ ਜਿਹੜੀਆਂ ਮੁਸੀਬਤਾਂ ਆ ਉਹ ਸਾਂਝੀਆਂ ਕਰਾਂਗੇ ਤਾਂ ਹੀ ਪਤਾ ਲੱਗੂਗਾ ਕਿ ਤਕਲੀਫ ਕਿੱਡੀ ਵੱਡੀ ਆ। ਇਹ ਬੱਚੇ ਜਿਹੜੇ ਆ, ਇਹ ਪਹਿਲੇ ਹਸਬੈਂਡ ਦੇ ਜਿਹੜੇ ਪੰਜ ਬੱਚੇ ਆ, ਆਹ ਜਿਹੜਾ ਬੱਚਾ ਆ ਹੁਣ ਸੈਕਿੰਡ ਮੈਰਿਜ ਤੋਂ ਆ, ਤੇ ਇਹਨਾਂ ਦੇ ਜਿਹੜੇ ਸੈਕਿੰਡ ਹਸਬੈਂਡ ਆ ਜੋ ਇਹਨਾਂ ਦੇ ਸਿਰ ਦੇ ਸਾਈਂ ਆ, ਕਿਉਂਕਿ ਪਹਿਲਿਆਂ ਦੀ ਲੋਕਡਾਊਨ 'ਚ ਜਿਹੜੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਹਰ ਇੱਕ ਬੰਦੇ ਨੂੰ ਹੱਕ ਹੈ ਕਿ ਉਹ ਜ਼ਿੰਦਗੀ ਜੀ ਸਕਦਾ, ਆਪਣਾ ਪਰਿਵਾਰ ਵਸਾ ਸਕਦਾ। ਤੇ ਹੁਣ ਉਹਨਾਂ ਦਾ ਵੀ ਜਿਹੜਾ ਐਕਸੀਡੈਂਟ ਆ ਉਹ ਐਡਾ ਵੱਡਾ ਭਾਣਾ ਵਾਪਰ ਗਿਆ, ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਹੋਣਾ। ਇਹਨਾਂ ਨੇ ਬਹੁਤ ਸਾਰੀਆਂ ਕੋਸ਼ਿਸ਼ਾਂ ਕੀਤੀਆਂ, ਪਰ ਅਸੀਂ ਰਲ ਮਿਲ ਕੇ ਇਹਨਾਂ ਦਾ ਸਾਥ ਦੇਣਾ ਤਾਂ ਜੋ ਆਪਰੇਸ਼ਨ ਪੀਜੀਆਈ ਦੇ ਜਿਹੜੇ ਡਾਕਟਰ ਉਹ ਕਰ ਸਕਣ, ਕਿਉਂਕਿ ਪੈਸਾ ਤਾਂ ਲੱਗਦਾ ਹੀ ਹੈ। ਔਰ ਦੂਜੀ ਗੱਲ, ਇਹਨਾਂ ਦੇ ਇਸ ਇਮਤਿਹਾਨ ਵਿੱਚ ਅਸੀਂ ਜੇ ਰਲ ਕੇ ਸਾਰੇ ਇੱਕ ਇੱਕ ਮਣਕਾ ਫੇਰਾਂਗੇ ਤਾਂ ਇਹਨਾਂ ਦੀ ਮਦਦ ਹੋਣੀ ਹੈ। ਭੈਣ ਜੀ, ਆਪਣਾ ਇੱਕ ਵਾਰੀ ਪਲੀਜ਼ ਨਾਮ ਦੱਸ ਦਿਓ।
ਜੀ, ਮੇਰਾ ਨਾਂ ਰਵਿੰਦਰ ਕੌਰ ਆ।
ਤੇ ਆਪਾਂ ਸਲੋ ਪਿੰਡ 'ਚ ਆ।
ਹਾਂਜੀ ਜੀ, ਮੈਂ ਸਲੋਧ ਪਿੰਡ 'ਚ ਰਹਿੰਦੀ ਆ। ਮੈਂ ਲੋਕਾਂ ਦਾ ਘਰਾਂ ਦਾ ਕੰਮ ਕਰਦੀ। ਮੇਰੇ 6 ਨਿਆਣੇ ਆ। ਮੇਰਾ ਘਰ ਵਾਲਾ ਕਮਾਣੇ ਵਾਲਾ ਸੀ, ਉਹਦਾ ਐਕਸੀਡੈਂਟ ਹੋ ਗਿਆ। ਮੇਰੇ ਤੋਂ ਇਲਾਜ ਲਈ ਜੀ ਪੈਸੇ ਹੈ ਨਹੀਂ। ਮੈਂ ਸਾਰੇ ਘੁੰਮ ਲਈ।
ਕਿੱਥੇ ਕਿੱਥੇ ਜਾ ਕੇ ਆਏ ਤੁਸੀਂ?
ਜੀ, ਮੈਂ ਤੀਰਾ ਕਲੋਨੀ ਵੀ ਜਾ ਕੇ ਆਈ ਹਾਂ। ਮੈਂ ਇੱਧਰ ਸ਼ਹਿਰ ਦੇ ਵਿੱਚ ਕਿੱਥੇ ਕਿੱਥੇ ਮੈਂ ਪਹਿਲਾਂ ਹੈਲਪ ਲਈ ਸੀ ਪਹਿਲੇ ਘਰ ਵਾਲੇ, ਮੈਂ ਉੱਥੇ ਉੱਥੇ ਸਾਰੇ ਜਾਏ, ਮੈਨੂੰ ਜਵਾਬ ਹੋ ਗਿਆ। ਮੈਂ ਪੰਚਾਇਤੀ ਮੈਂਬਰਾਂ ਕੋਲ ਵੀ ਇੱਥੇ ਸਲੋਹ ਦੇ ਵਿੱਚ, ਉਹਨੇ ਵੀ ਹੱਥ ਖੜੇ ਕਰਤੇ, ਕਹਿੰਦੇ ਸਾਡੇ ਤੋਂ ਹੈ ਨਹੀਂ ਹੈਲਪ।
ਹੁਣ ਆਪਰੇਸ਼ਨ ਕਿੱਦਣ ਹੈ ਭੈਣ ਜੀ?
ਪਰਸੋਂ ਨੂੰ ਆ ਜੀ ਆਪਰੇਸ਼ਨ। ਮੇਰੇ ਤੋਂ ਕਰਾਇਆ ਤੱਕ ਨਹੀਂ, ਮੈਂ ਗਈ ਨਹੀਂ ਹੈਗੀ ਉੱਥੇ ਆਪਣੇ
ਤੋਂ ਘਰ ਚ ਆਟਾ ਦਾਲ ਵੀ ਨਹੀਂ ਕੁਛ?
ਜੀ ਨਹੀਂ, ਮੈਂ ਹੀ ਕਮਾਉਂਦੀ ਸੀ। ਉਹ ਬਸ ਉਹ ਵੀ ਕਮਾਉਂਦਾ ਸੀ, ਮੈਂ ਵੀ ਕਮਾਉਂਦੀ ਸੀ। ਮੈਂ ਛੇ ਨਿਆਣੇ ਪਾਲਦੀ ਸੀ। ਉੱਧਰ ਮੈਨੂੰ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਐਕਸੀਡੈਂਟ, ਮੈਂ ਕੰਮ ਤੇ ਗਈ ਹਾਂ ਸੀ।
ਤੇ ਹੁਣ ਉੱਥੇ ਉਹਨਾਂ ਕੋਲ ਕੌਣ ਆ?
ਉੱਥੋਂ ਉਹਨਾਂ ਦਾ ਭਰਾ ਵੀ ਨਹੀਂ ਗਿਆ ਜੀ, ਸਾਡੇ ਕੋਰਟ ਕੇਸ ਚੱਲਦੇ ਆ, ਕੋਈ ਨਹੀਂ ਖੜਾ। ਅੱਜ ਇਹਦੀ ਮੰਮੀ।
ਆਪਾਂ ਅੱਜ ਦੇ ਵਿਸ਼ੇ ਦੀ ਗੱਲ ਕਰਦੇ।
ਅੱਜ ਦੇ ਵਿਸ਼ਾ ਦੀ ਜੀ, ਉੱਧਰ ਦਾ ਮੇਰੇ ਪਿੰਡ ਦਾ ਮੁੰਡਾ ਆਇਆ ਗਵਾਂਢੀਆਂ ਦਾ, ਉਹ ਨਾਲ ਗਿਆ, ਉਹਦਾ ਯਾਰ ਦੋਸਤ, ਉਹ 4 ਦਿਨ ਹੋ ਗਏ ਜੀ ਉੱਥੇ ਬੈਠੇ ਨੂੰ। ਉੱਥੇ ਇਹਦਾ ਭਰਾ ਨਹੀਂ ਕੋਈ ਗਿਆ, ਕੋਈ ਨਹੀਂ ਗਿਆ। ਉਹਦੀ ਅੱਜ ਮੰਮੀ ਗਈ ਸੀ, ਉਹ ਵੀ ਨਹੀਂ ਰਾਤ ਰਹੀ। ਮੈਂ ਕਿਹਾ ਮੇਰੇ ਨਿਆਣੇ ਸਾਂਭ ਲੈ, ਮੈਂ ਕੰਮ ਕਰਕੇ ਨਾ ਉੱਥੇ ਰਹਿੰਦੀ ਆ, ਪੈਸੇ ਭੇਜਦੀ ਆ, ਤਾਂ ਨਹੀਂ ਮੰਨੇ, ਕੁਛ ਨਹੀਂ ਮੰਨੇ।
ਹੁਣ ਤੁਸੀਂ ਆਪਾਂ ਜਿਹੜੀ ਵਿਸ਼ੇ ਦੀ ਉਹ ਗੱਲ ਕਰੀਏ ਕਿ ਸਾਨੂੰ ਮਦਦ ਦੀ ਲੋੜ ਹੈ।
ਜਿਹੜੇ ਸਾਡੇ ਪਰਿਵਾਰਕ ਮੈਂਬਰ ਦੇਖ ਰਹੇ, ਕਿਉਂਕਿ ਜਦੋਂ ਇਹ ਮਦਦ ਕਰਦੇ ਆ ਤਾਂ ਹੱਥ ਤੇ ਸਰੋਂ ਜੰਮ ਜਾਂਦੀ ਹੈ। ਇਹਨਾਂ ਦੀਆਂ ਦੁਆਵਾਂ ਵੀ ਕੰਮ ਕਰਦੀਆਂ, ਇਹ ਦੁਆਵਾਂ ਵੀ ਕਰਨਗੇ ਤੁਹਾਡੇ ਹਸਬੈਂਡ ਲਈ। ਤੁਹਾਡੇ ਹਸਬੈਂਡ ਦਾ ਨਾਮ ਕੀ ਹੈ, ਕਿਹੜਾ ਆਪਰੇਸ਼ਨ ਹੋਣਾ ਤੇ ਕਿੰਨਾ ਖਰਚਾ, ਆਪਾਂ ਸਾਰੀ ਗੱਲਬਾਤ ਸਾਂਝੀ ਕਰ ਦਈਏ।
ਜੀ, ਉਹਦੇ ਰੀੜ੍ਹ ਦੀ ਹੱਡੀ ਦਾ ਨਾ ਪ੍ਰਦੀਪ ਕੁਮਾਰ, ਉਹਦਾ ਨਾਂ ਦੀਪਾ ਆ ਜੀ, ਮੋਟਰਸਾਈਕਲਾਂ ਦਾ ਕੰਮ ਕਰਦਾ ਸੀ, ਬਰਨਾਲੇ ਗੇਟਾਂ ਤੇ ਛੰਨ ਪਾ ਕੇ ਬੈਠਾ ਸੀ।
ਨਾਮ ਉਹਨਾਂ ਦਾ ਕੀ ਹੈ?
ਉਹਦਾ ਐਕਸੀਡੈਂਟ ਹੋਇਆ, ਰੀੜ੍ਹ ਦੀ ਹੱਡੀ ਦਾ, ਗਲ ਦੀ ਦਾ, ਮਣਕੇ ਕਹਿੰਦੇ ਬਾਹਰ ਆ ਗਏ ਸੀਗੇ। ਉਹਦਾ ਆਪਰੇਸ਼ਨ ਵਾ, ਐਮਰਜੈਂਸੀ ਆ, ਕਹਿੰਦੇ ਇਲਾਜ ਲੱਗਣਾ, ਕਿਹੜਾ ਕਾਰਡ ਚੱਲੂਗਾ ਉਹ ਚੱਲੂਗਾ, ਬਾਕੀ ਦਵਾਈਆਂ ਦੇ ਬਾਹਰੋਂ ਪੈਸੇ ਲੱਗਣੇ, ਸਾਡੇ ਤੋਂ ਲੱਗਣੇ ਨਹੀਂ ਹੈਗੇ। ਉਹਨੇ ਪੱਕਾ ਨਹੀਂ ਕਿਹਾ ਹੈਗਾ ਵੀ ਠੀਕ ਹੋਊਗਾ ਕਿ ਨਹੀਂ, ਬੋਲਦਾ ਹੈਗਾ ਆ, ਅਬਲ ਟਬਲੀਆਂ ਮਾਰੀ ਜਾਂਦਾ, ਹਾਲਤ ਜ਼ਿਆਦਾ ਖਰਾਬ ਆ।
ਤੇ ਐਕਸੀਡੈਂਟ ਹੋਇਆ ਕਿੱਦਾਂ ਜੀ ਉੱਦਣ?
ਸਰ, ਮੈਂ ਕੰਮ ਤੇ ਗਈ ਸੀ, ਮੈਨੂੰ ਪਤਾ ਨਹੀਂ, ਮੈਨੂੰ ਫੋਨ ਗਿਆ ਸੀਗਾ, ਕਹਿੰਦੇ ਤੇਰੇ ਬੰਦੇ ਦਾ ਐਕਸੀਡੈਂਟ ਹੋ ਗਿਆ, ਸਰਕਾਰੀ 'ਚ ਦਾਖਲ ਆ। ਮੈਂ ਉੱਥੇ ਚੱਲ ਗਈ ਸਰ, ਉਹਦੀ MRI ਹੋਈ, ਸਾਰਾ ਕੁਝ ਹੋਇਆ, ਉਹ ਕਹਿੰਦੇ ਜੀ ਠੀਕ ਆ। ਦੂਜੇ ਦਿਨ ਉਹਨੇ ਮੈਨੂੰ PGI ਭੇਜਤਾ।
ਇੱਥੇ Nawanshahr ਸਿਵਲ ਹਸਪੀਟਲ ਵਿਖੇ ਲੈ ਕੇ ਗਏ ਸੀ?
ਹਾਂਜੀ।
ਇਹਨਾਂ ਨੇ PGI ਭੇਜ ਦਿੱਤਾ। ਤੇ ਉੱਥੇ ਹੁਣ ਕੀ ਇਲਾਜ ਕੀਤਾ ਗਿਆ?
ਉੱਥੇ ਉਹਦੇ MRI ਕੀਤੀ ਆ, ਲੱਤਾਂ ਦੀ ਕੀਤੀ ਜੀ, ਉਹਦੀ ਬੋਡੀ ਨਹੀਂ ਚੱਲਦੀ, ਬੋਡੀ ਐਨ ਡੈਡ ਆ, ਉਹਦੇ ਹੱਥ ਪੈਰ ਵੀ ਨਹੀਂ ਚੱਲਦੇ ਹੈਗੇ, ਇੱਕ ਬਸ ਸਿਰਫ ਬੋਲਦਾ ਹੀ ਆ, ਮੰਜੇ ਤੇ ਪਿਆ, ਨਾ ਉੱਠ ਹੁੰਦਾ।
ਤਾਂ ਸਾਥੀਓ, ਪੈਸਾ ਵੀ ਬਹੁਤ ਸਾਰਾ ਲੱਗਣਾ ਹੈ ਤੇ ਇੱਥੋਂ ਤਾਂ ਐਮਰਜੈਂਸੀ ਕਹਿੰਦੇ ਕਿ ਸਿਚੁਏਸ਼ਨ ਹੈ, ਉਹਨਾਂ ਨੂੰ ਜਿਹੜਾ PGI ਭੇਜ ਦਿੱਤਾ। ਅੱਜ ਦਿਨ ਸੋਮਵਾਰ ਹੈ, 9 ਤਰੀਕ ਹੈ ਤੇ ਬੁੱਧਵਾਰ ਨੂੰ ਆਪਰੇਸ਼ਨ ਹੋਣਾ। ਭੈਣ ਜੀ, ਖਰਚਾ ਕਿੰਨਾ ਦੱਸਿਆ?
ਉਹਨੇ 50-60 ਹਜ਼ਾਰ ਰੁਪਈਆ ਕਹਿੰਦਾ ਤੁਹਾਡੇ ਕੋਲ ਹੋਣਾ ਚਾਹੀਦਾ, ਤੁਸੀਂ ਲੈ ਕੇ ਆਓ। ਮੇਰੇ ਤੋਂ ਸਰ ਇਸ ਵੇਲੇ 1 ਰੁਪਈਆ ਨਹੀਂ, ਮੈਂ ਲੋਕਾਂ ਦੀਆਂ ਮਿੰਨਤਾਂ ਕਰਕੇ ਹਟੀ, ਮੈਨੂੰ ਕਿਤੇ ਨਹੀਂ ਪੱਲੇ ਪਿਆ, ਮੈਂ ਤੁਹਾਡੇ ਕੋਲ ਤਾਂ ਸਰ ਹੈਲਪ ਮੰਗੀ।
ਤਾਂ ਸਾਥੀਓ, ਸਥਿਤੀ ਬਹੁਤ ਗਮਗੀਨ ਹੈ, ਪਰ ਭੈਣ ਜੀ ਦੇਖੋ, ਹਰ ਗੱਲ ਇਹ ਹੈ ਕਿ ਐਜ਼ ਅ ਰਿਪੋਰਟਰ ਮੈਂ ਇੱਥੇ ਆਇਆ ਤੁਹਾਡੀ ਮਦਦ ਕਰਨ, ਤਾਂ ਜੋ ਵੀਡੀਓ ਪਾ ਦਈਏ, ਘਰ ਘਰ ਤੱਕ ਵੀਡੀਓ ਪਹੁੰਚ ਜਾਵੇ, ਉਹ ਤੁਹਾਡੀ ਮਦਦ ਕਰ ਦੇਣ। ਪਰ ਉਸ ਤੋਂ ਪਹਿਲਾਂ ਅਸੀਂ ਇਨਸਾਨ ਆ, ਇਨਸਾਨੀਅਤ ਨਾਤੇ ਤੁਹਾਡੇ ਹਾਲਾਤ ਦੇਖ ਕੇ ਮੈਂ ਜਿੰਨੇ ਜੋਗਾ ਮੈਂ ਤਾਂ ਉਨੀ ਮਦਦ ਕਰ ਸਕਦਾ। ਬਾਕੀ ਅਸੀਂ ਜਿਹੜਾ ਸਾਡਾ ਇਹ ਪਰਿਵਾਰ ਦੇਖ ਰਿਹਾ, ਸਾਡੇ ਫੈਮਿਲੀ ਮੈਂਬਰਸ ਦੇਖ ਰਹੇ ਆ, ਉਹ ਮਦਦ ਕਰਨਗੇ। ਆਹ 5000 ਰੁਪਇਆ ਤੁਸੀਂ ਮੇਰੇ ਵੱਲੋਂ ਲੈ ਲਓ ਜੀ, ਤੇ ਘੱਟੋ ਘੱਟ ਆਪਣੇ ਘਰ ਦਾ ਰਾਸ਼ਨ ਚਲਾਓ। 5000 ਤੁਸੀਂ ਗਿਣ ਲਓ ਤੇ ਇਹ 5000 ਤੁਸੀਂ ਲੈ ਲਓ। ਇਹ 5000 ਰੁਪਏ ਨਾਲ ਅਸੀਂ ਮਦਦ ਕਰ ਚੱਲੇ ਹਾਂ। ਬਾਕੀ ਇਹ ਜਿਹੜੇ ਪਰਿਵਾਰਕ ਜੀ ਦੇਖ ਰਹੇ ਆ, ਉਹਨਾਂ ਨੂੰ ਬੇਨਤੀ ਆ ਕਿ ਜ਼ਰੂਰ ਇਸ ਪਰਿਵਾਰ ਦੀ ਮਦਦ ਕਰੀਏ, ਕਿਉਂਕਿ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਆਹ ਮੰਜਾ ਇੱਕ ਜਿਹੜਾ ਆ, ਇਹ ਵੀ ਆਂਢੀਆਂ ਗੁਆਂਢੀਆਂ ਨੇ ਦਿੱਤਾ ਔਰ ਛੰਨ ਪਾ ਕੇ ਜਿਹੜਾ ਉੱਥੇ ਕੰਮ ਕਰ ਰਹੇ ਸੀ ਇਹਨਾਂ ਦੇ ਹਸਬੈਂਡ। ਆਹ ਨਿੱਕੇ ਨਿੱਕੇ ਬੱਚੇ, ਇਹਨਾਂ ਨੂੰ ਹਾਲੇ ਬਹੁਤਾ ਕੁਝ ਦੁਨੀਆ ਦੀ ਸਮਝ ਵੀ ਨਹੀਂ ਹੈ ਔਰ ਇਹਨਾਂ ਦੀ ਮਾਂ ਤੇ ਇਸ ਘੜੀ ਜੋ ਬੀਤ ਰਹੀ ਹੈ, ਉਹ ਉਹਨੂੰ ਹੀ ਪਤਾ। ਔਰ ਜੇ ਤੁਸੀਂ ਮਦਦ ਕਰੋਗੇ ਤਾਂ ਕਹਿੰਦੇ ਨਾ ਕਿ ਚੰਦ ਤਾਰੇ ਤੋੜਨ ਵਾਲੀ ਗੱਲ, ਅਸੰਭਵ ਕੰਮ ਵੀ ਸੰਭਵ ਹੋ ਜਾਊਗਾ। ਤੁਹਾਡੇ ਅੱਗੇ ਬੇਨਤੀ ਹੈ, ਇਹਨਾਂ ਦੀ ਮਦਦ ਕਰਨੀ ਹੈ। ਭੈਣ ਜੀ, ਆਪਣਾ ਫੋਨ ਨੰਬਰ ਬੋਲ ਦਿਓ, ਤੁਹਾਨੂੰ ਫੋਨ ਕਰਕੇ ਜਿਹਨੇ ਮਦਦ ਕਰਨੀ ਹੋਊਗੀ, ਤੁਹਾਡਾ ਅਕਾਊਂਟ ਨੰਬਰ ਲੈ ਕੇ ਪੈਸੇ ਪਾ ਦੂਗਾ।
ਸਰ, ਮੈਨੂੰ ਫੋਨ ਨੰਬਰ ਪਤਾ ਨਹੀਂ, ਨਿਆਣਿਆਂ ਨੂੰ ਪਤਾ, ਮੈਂ ਅਨਪੜ੍ਹ ਆ।
ਭਾਜੀ, ਇਹਨਾਂ ਦਾ ਫੋਨ ਨੰਬਰ ਬੋਲ ਦਿਓ ਜੀ, ਦੇਈਓ ਇਹਨਾਂ ਦਾ ਹੀ ਜਾਂ ਤੁਸੀਂ ਆਪਣਾ ਦੇ ਦਿਓ, ਕਿਉਂਕਿ ਇਹ ਵੀ ਇਹਨਾਂ ਦੇ ਗਵਾਂਢੀ ਆ।
ਜਿਹੜਾ ਦੀਪਾ ਆ, ਉਹਦੇ ਦੋਸਤ ਆ, ਇਹ ਵੀ ਪੂਰਾ ਸਹਿਯੋਗ ਕਰ ਰਿਹਾ, ਸਾਥ ਦੇ ਰਿਹਾ। ਸਾਨੂੰ ਵੀ ਇਹਨਾਂ ਨੇ ਬਾਰ-ਬਾਰ ਕਾਲ ਕੀਤੀ ਆ। ਔਰ ਦੇਖੋ, ਮੈਂ ਭਾਜੀ ਹੁਣ ਤੋਂ 918 ਵਾਲਾ ਕਹਿੰਦੇ ਆ, ਇਹਨਾਂ ਦਾ ਨੰਬਰ ਦੇ ਦਿਓ। ਹਾਲਾਂਕਿ ਅਸੀਂ ਸ਼ੁਰੂਆਤ ਕੀਤੀ ਹੈ ਕਿ 5000 ਰੁਪਏ, ਪਰ 5000 ਰੁਪਏ ਤਾਂ ਸਮੁੰਦਰ 'ਚ ਬੂੰਦ ਪਾਣ ਦੇ ਬਰਾਬਰ ਹੈ, ਓਨਾ ਹੋਣਾ ਕੁਝ ਨਹੀਂ। ਐਟਲੀਸਟ ਚਲੋ ਇੰਨਾ ਕਿ ਇਹਨਾਂ ਦਾ ਘਰ ਦਾ ਮਾੜਾ ਮੋਟਾ ਖਰਚਾ ਚੱਲੂਗਾ, ਬੱਚਿਆਂ ਲਈ ਰੋਟੀ ਪਾਣੀ ਦਾ ਇੰਤਜ਼ਾਮ ਹੋਊਗਾ, ਆਟੇ ਦਾਲ ਦਾ ਇੰਤਜ਼ਾਮ ਹੋਊਗਾ। ਲੇਕਿਨ ਆਪਰੇਸ਼ਨ ਲਈ ਬਹੁਤ ਜ਼ਿਆਦਾ ਪੈਸਿਆਂ ਦੀ ਜ਼ਰੂਰਤ ਹੈ। ਔਰ ਜਿੰਨੀਆਂ ਵੀ NGOs ਨੇ ਨਵੇਂ ਸ਼ਹਿਰ ਦੀਆਂ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਜਾਂ ਪੰਜਾਬ ਲੈਵਲ ਦੀਆਂ ਜਿੰਨੀਆਂ ਵੀ NGOs ਨੇ, ਜ਼ਰੂਰ ਇਸ ਪਰਿਵਾਰ ਦੀ ਹੁਣ ਮਦਦ ਕੀਤੀ ਜਾਵੇ, ਕਿਉਂਕਿ ਜਿਨ੍ਹਾਂ ਕੋਲ ਵੀ ਕਈ ਵੇਲੇ ਫੰਡ ਹੁੰਦਾ ਕਿ NGOs ਕੋਲ, ਉਹ ਵੇਟ ਕਰ ਰਹੇ ਹੁੰਦੇ ਆ ਕਿ ਕੋਈ ਐਮਰਜੈਂਸੀ ਵਾਲੀ ਸਥਿਤੀ ਆਊਗੀ ਤਾਂ ਅਸੀਂ ਉਹਦੇ ਲਈ ਪੈਸੇ ਸਾਂਭ ਕੇ ਰੱਖੇ ਜਾਂ ਜੋੜ ਕੇ ਰੱਖੇ ਆ। ਜ਼ਰੂਰ ਇਸ ਸਮੇਂ ਇਸ ਪਰਿਵਾਰ ਨੂੰ ਲੋੜ ਹੈ। ਔਰ ਜਿਹੜੇ ਭੈਣ ਭਰਾ ਦਸਵੰਧ ਕੱਢਦੇ ਆ, ਇਸ ਸਮੇਂ ਸਭ ਤੋਂ ਵੱਧ ਮੈਂ ਉਹਨਾਂ ਨੂੰ ਬੇਨਤੀ ਕਰਦਾ, ਜਾਂ ਪੰਜਾਬ ਲੈਵਲ ਦੀਆਂ ਜਿੰਨੀਆਂ ਵੀ NGOs ਨੇ, ਜ਼ਰੂਰ ਇਸ ਪਰਿਵਾਰ ਦੀ ਹੁਣ ਮਦਦ ਕੀਤੀ ਜਾਵੇ, ਕਿਉਂਕਿ ਜਿਨ੍ਹਾਂ ਕੋਲ ਵੀ ਕਈ ਵੇਲੇ ਫੰਡ ਹੁੰਦਾ ਕਿ NGOs ਕੋਲ, ਉਹ ਵੇਟ ਕਰ ਰਹੇ ਹੁੰਦੇ ਆ ਕਿ ਕੋਈ ਐਮਰਜੈਂਸੀ ਵਾਲੀ ਸਥਿਤੀ ਆਊਗੀ ਤਾਂ ਅਸੀਂ ਉਹਦੇ ਲਈ ਪੈਸੇ ਸਾਂਭ ਕੇ ਰੱਖੇ ਜਾਂ ਜੋੜ ਕੇ ਰੱਖੇ ਆ। ਜ਼ਰੂਰ ਇਸ ਸਮੇਂ ਇਸ ਪਰਿਵਾਰ ਨੂੰ ਲੋੜ ਹੈ। ਔਰ ਜਿਹੜੇ ਭੈਣ ਭਰਾ ਦਸਵੰਧ ਕੱਢਦੇ ਆ, ਇਸ ਸਮੇਂ ਸਭ ਤੋਂ ਵੱਧ ਲੋੜ ਇਹਨਾਂ ਨੂੰ ਆ, ਜ਼ਰੂਰ ਅਸੀਂ ਇਹਨਾਂ ਦੀ ਮਦਦ ਕਰੀਏ। ਭਾਜੀ, ਨੰਬਰ ਬੋਲ ਦਿਓ ਜੀ।
91158 ਜੀ।
91158।
40918।
91158 40918। ਇਹ ਨੰਬਰ ਸਕਰੀਨ ਤੇ ਵੀ ਅਸੀਂ ਚਲਾ ਦਿਆਂਗੇ, ਸਕਰੀਨ ਤੇ ਵੀ ਨੰਬਰ ਚੱਲ ਰਿਹਾ, 91158 40918 ਤੇ ਤੁਸੀਂ ਰਵਿੰਦਰ ਕੌਰ ਹੋਣਾਂ ਨੂੰ ਫੋਨ ਕਰਕੇ ਇਹਨਾਂ ਦਾ ਅਕਾਊਂਟ ਨੰਬਰ ਲੈ ਲੈਣਾ, ਡਿਟੇਲ ਲੈ ਲੈਣੀ, ਇਹਨਾਂ ਦੀ ਮਦਦ ਕਰ ਦੇਣੀ ਹੈ ਜੀ।
40918।
ਇਸ ਸਮੇਂ ਸਲੋਹ ਪਿੰਡ Nawanshahr 'ਚ ਅਸੀਂ ਮੌਜੂਦ ਹਾਂ। ਘਰ ਦੇ ਹਾਲਾਤ ਬਹੁਤ ਬੁਰੇ ਨੇ ਔਰ ਕਿਆਮਤ ਦੀ ਰਾਤ ਜਿਹੜੀ ਇਹਨਾਂ ਤੇ ਆਈ ਸੀ, ਸਿਚੁਏਸ਼ਨ ਦੇਖ ਲਓ, ਇਸ ਤਰ੍ਹਾਂ ਬਣ ਗਈ ਹੈ ਕਿ ਜਿਵੇਂ ਤੂਫਾਨ ਵਿੱਚ ਕਿਸ਼ਤੀ ਫਸੀ ਹੋਵੇ ਔਰ ਉਹਨੂੰ ਬੰਨੇ ਤੁਸੀਂ ਲਾ ਸਕਦੇ ਆ। ਚਰਖੇ ਨੂੰ ਕਈ ਵੇਲੇ ਕਹਿੰਦਾ ਚਰਖੇ ਦਾ ਤਕਲਾ ਟੁੱਟ ਗਿਆ, ਚਰਖਾ ਟੁੱਟ ਗਿਆ, ਉਹ ਹਾਲਾਤ ਹੋ ਗਏ ਆ। ਪਰ ਰਲ ਮਿਲ ਕੇ ਤੁਸੀਂ ਮਦਦ ਕਰ ਸਕਦੇ, ਕਿਉਂਕਿ ਆਹ ਬੱਚੇ ਜਿੰਨੇ ਆ, ਇਹਨਾਂ ਦੀ ਪਰਵਰਿਸ਼ ਦਾ ਸਵਾਲ ਹੈ, ਨਿੱਕੇ ਜਿਹੇ ਬੱਚੇ ਦੀ ਪਰਵਰਿਸ਼ ਦਾ ਸਵਾਲ ਹੈ, ਆ ਭੈਣ ਦਾ ਸਵਾਲ ਹੈ। ਇਹਨਾਂ ਦੇ ਸਿਰ ਦਾ ਸਾਈਂ ਉੱਥੇ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਔਰ ਜ਼ਿੰਦਗੀ ਮੌਤ ਦੀ ਲੜਾਈ ਜਿਹੜੀ ਉਹ ਪੈਸੇ ਨਾਲ ਹੀ ਲੜੀ ਜਾਣੀ ਹੈ ਔਰ ਉਹ ਮਦਦ ਤੁਸੀਂ ਸਾਰੇ ਕਰ ਸਕਦੇ ਹੋ। ਅਸੀਂ ਛੋਟੀ ਜਿਹੀ ਸ਼ੁਰੂਆਤ ਕੀਤੀ ਹੈ, ਉਹਨੂੰ ਐਂਡ ਤੱਕ, ਅੰਜਾਮ ਤੱਕ ਤੁਸੀਂ ਪਹੁੰਚਾ ਸਕਦੇ ਹੋ। ਇੱਕ ਵਾਰੀ ਮੈਂ ਕਹਿੰਦਾ ਤੁਸੀਂ ਵੀ ਅਪੀਲ ਕਰ ਦਿਓ।
ਮੈਨੂੰ ਹੈਲਪ ਦਿੱਤੀ ਜਾਵੇ, ਮੇਰੇ ਬੰਦੇ ਦਾ ਇਲਾਜ ਹੋਇਆ ਜਾਵੇ, ਮੇਰੇ ਬੱਚਿਆਂ ਦੇ ਖਾਤਰ। ਮੈਂ ਅੱਕ ਕੇ ਨਾ ਹਾਰ ਕੇ ਮੈਂ ਭਾਜੀ ਹੁਣਾਂ ਨੂੰ ਸੱਦਿਆ, ਮੈਨੂੰ ਹੈਲਪ ਦਿੱਤੀ ਜਾਵੇ, ਮੇਰੇ ਬੰਦੇ ਦਾ ਇਲਾਜ ਹੋ ਜਾਵੇ ਸਹੀ ਸਲਾਮਤ, ਉਹੀ ਕਮਾਣੇ ਵਾਲਾ। ਮੈਂ ਇੰਨੇ ਜੋਗੀ ਹੈ ਨਹੀਂ, ਘੁੰਮਣੇ ਜੋਗੀ ਵੀ।
ਚਲੋ ਠੀਕ ਹੈ ਸਾਥੀਓ, ਉਮੀਦ ਕਰਦੇ ਹਾਂ ਤੁਸੀਂ ਜ਼ਰੂਰ ਮਦਦ ਕਰੋਗੇ। ਧੰਨਵਾਦ।